ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel 'ਤੇ। ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਝਾੜ ਦੀ। ਹੁਣ ਕਣਕਾਂ ਤਕਰੀਬਨ ਅੱਧ ਕੁ ਤੱਕ ਕਣਕਾਂ ਵੱਢੀਆਂ ਗਈਆਂ, ਅੱਧੋਂ ਜ਼ਿਆਦਾ ਵੱਢੀਆਂ ਗਈਆਂ, ਅਤੇ ਹੁਣ ਪਤਾ ਲੱਗ ਗਿਆ ਵੀ ਸਹੀ ਝਾੜ ਕੀ ਕਣਕਾਂ ਦੇ ਰਹੇ ਹੋਣਗੇ। ਅਤੇ ਬਾਕੀ ਤੁਸੀਂ ਵੀ ਜਿਹੜੇ video ਵੇਖਦੇ ਆ, ਦੱਸਿਓ ਜੇ ਕੀ ਕੀ ਝਾੜ ਰਿਹਾ ਤੁਹਾਡੀ, ਤੁਸੀਂ ਕਿਹੜੀ ਕਿਹੜੀ ਵੈਰਾਈਟੀ ਬੀਜੀ ਸੀ ਅਤੇ ਕਿੰਨਾ ਕੁ ਝਾੜ ਰਿਹਾ, ਕਮੈਂਟਾਂ 'ਚ ਜ਼ਰੂਰ ਦੱਸਿਓ ਅਤੇ video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਜਿਹੜੇ ਝਾੜ ਹੈ ਕਣਕਾਂ ਦੇ, ਕਈ ਕਣਕਾਂ ਤਾਂ ਬਈ ਸੱਤਰ ਮਣ ਤੋਂ ਵੀ ਟੱਪ ਗਈਆਂ। ਉਹ ਕੋਈ ਐਂ ਨਹੀਂ ਹੁੰਦਾ ਵੀ ਕੋਈ ਬਾਹਲੇ ਵਾਹਨ ਦਾ ਐਵਰੇਜ ਨਹੀਂ ਹੁੰਦੀ। ਅਤੇ ਅੱਗੇ ਵੀ ਆਪਾਂ ਹੋਰ ਤੁਹਾਨੂੰ ਦੱਸਾਂਗੇ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਜਿਵੇਂ ਹੁਣ ਬਈ ਸੱਤਰ ਮਣ ਤੋਂ ਉੱਤੇ ਇੱਕ ਮੈਂ ਸੁਣਿਆ ਕਿ ਚੁਹੱਤਰ ਮਣ ਕਣਕ ਨਿਕਲੀ। ਮੰਨਣ 'ਚ ਤਾਂ ਨਹੀਂ ਆਉਂਦਾ, ਇੰਨਾ ਤਾਂ ਝੋਨਾ ਨਹੀਂ ਨਿਕਲਦਾ ਅਤੇ ਕਣਕ ਇੰਨੀ ਕਿਵੇਂ ਨਿਕਲ ਆਊਗੀ, ਪਰ ਸੱਤਰ ਮਣ ਤੱਕ ਤਾਂ ਜਾ ਵੜਦੀ ਹੈ ਕਣਕ। ਬਹੁਤ ਕਿਸਾਨ ਭਰਾਵਾਂ ਦੀਆਂ ਹੋਣਗੀਆਂ ਜਿਹੜੀਆਂ ਕਣਕਾਂ ਵੀ ਸੱਤਰ ਮਣ ਝੜ ਗਈ ਹੋਊਗੀ। ਪਰ ਆਏਂ ਆ ਕੋਈ ਇੱਕ ਅੱਧਾ ਕਿੱਲਾ ਜਿਹੜਾ ਹੁੰਦਾ ਜਾਂ ਡੂਢ ਕਿੱਲਾ, ਉਹਦੀ ਕੋਈ ਹੋ ਸਕਦਾ ਕੋਈ ਉਹ ਵਾਹਣ ਦਾ ਫਰਕ ਹੋਵੇ, ਵਾਹਣ ਜ਼ਿਆਦਾ ਭਾਰਾ ਹੋਵੇ ਜਾਂ ਉਹ ਵਾਹਣ ਥੋੜ੍ਹਾ ਘਣਾ ਜ਼ਿਆਦਾ ਹੋਵੇ ਅਤੇ ਆਪਾਂ ਉਨਾ ਹੀ ਗਿਣ ਲੈਂਦੇ ਹਾਂ। ਜਾਂ ਕਈ ਵਾਰੀ ਸੂਏ ਕੱਸੀਆਂ ਦੇ ਨਾਲ ਹੁੰਦੇ ਹੈ ਅਤੇ ਜਾਂ ਫਿਰ ਪਹੀਆਂ ਦੇ ਨਾਲ, ਰਾਹਾਂ ਦੇ ਨਾਲ, ਅਤੇ ਜਾਂ ਕੋਈ ਪੁਰਾਣੀ ਕੱਸੀ ਕੁੱਸੀ ਹੁੰਦੀ ਹੈ, ਉਹਦਾ ਥਾਂ ਵਾ ਰਲਿਆ ਵਿਆ ਹੁੰਦਾ ਵਿੱਚ ਅਤੇ ਉਹ ਗਿਣਿਆ ਉਨਾ ਹੀ ਜਾਂਦਾ, ਗਿਣ ਉਨਾ ਹੀ ਲੈਂਦੇ ਆ ਵੀ ਮੰਨ ਲਓ ਕਿੱਲਾ ਹੀ ਹੈ, ਕਿੱਲੇ ਦੇ ਨਾਲ ਦੋ ਕਨਾਲਾਂ ਹੋਰ ਜੁੜ ਜਾਂਦੀਆਂ ਨਾਲ। ਅਤੇ ਇਹੋ ਜਿਹੇ ਵਾਹਣ ਹੁੰਦੇ ਜਿਹੜੇ ਉਹ ਉੱਥੇ ਹੋ ਸਕਦਾ ਵੀ ਅੱਸੀ ਮਣ ਵੀ ਝੜ ਜੇ ਕਣਕ, ਅਤੇ ਪਰ ਸੱਤਰ ਮਣ ਤੱਕ ਆਪਾਂ ਮੰਨ ਕੇ ਚੱਲਦੇ ਹਾਂ ਵੀ ਝਾੜ ਹੈਗੇ ਆ। ਸੱਤਰ ਮਣ ਤਾਂ ਤੀਹ ਛਿਆਸੀ 'ਤੇ ਇੱਕ ਵਾਰੀ ਅਰਬਟ ਵੀ ਨਿਕਲ ਆਈ ਸੀ, ਇਹ ਝੂਠ ਨਹੀਂ ਗਾ। ਅਤੇ ਉਹ ਮੌਸਮ 'ਤੇ ਡਿਪੈਂਡ ਹੁੰਦਾ, ਜਿਵੇਂ ਐਤਕੀ ਸੀਗਾ ਬਹੁਤ ਵਧੀਆ ਮੌਸਮ ਸੀ, ਠੰਡ ਰਹੀ ਸੀ ਅਤੇ ਠੰਡ ਪਈ ਬਹੁਤ ਸੀ, ਝਾੜ ਬਹੁਤ ਦਿੱਤੇ ਕਣਕਾਂ ਨੇ। ਅਤੇ ਆਪਾਂ ਤੁਹਾਨੂੰ ਦੱਸਦੇ ਹਾਂ ਤਿੰਨ ਸੌ ਤਿੰਨ ਕਣਕ ਦਾ ਝਾੜ ਵੀ ਜਿਹੜੀ ਹੈਗਾ ਕੰਡਾ ਕਰਾਇਆ ਵਾ, ਜਿੰਨੀ ਘਾਟ ਹੈਗੀ ਹੈ ਕੋਈ ਕਿੱਲੋ 'ਤੇ ਹੈ ਅਤੇ ਕੰਡਾ ਕਰਵਾਇਆ ਵਾ, ਉਹ ਅਠਾਹਠ ਮਣ ਕਿੱਲੇ ਦੀ ਕਣਕ ਨਿਕਲੀ ਆ, ਉਹ ਤਿੰਨ ਸੌ ਤਿੰਨ ਕਣਕ ਸੀ। ਅਤੇ ਜੇ ਆਪਾਂ ਕਣਕਾਂ ਦੇ ਝਾੜ ਦੀ ਗੱਲ ਕਰੀਏ ਬਈ ਸੱਠ ਪਲੱਸ ਤਾਂ ਹੈਗੀਆਂ ਹੀ ਕਣਕਾਂ, ਅਤੇ ਸੱਠ ਪਲੱਸ, ਸੱਠ ਤੋਂ ਲੈ ਕੇ ਸੱਤਰ ਮਣ ਦੇ ਵਿੱਚ ਵਿੱਚ ਕਣਕਾਂ ਬਹੁਤ ਨਿਕਲੀਆਂ ਹੋਣਗੀਆਂ। ਯਾਨੀ ਕਿ ਜੇ ਆਪਾਂ ਮੰਨ ਕੇ ਚੱਲੀਏ ਸੱਠ ਸੱਤਰ ਪਰਸੈਂਟ ਕਣਕਾਂ ਜਿਹੜੀਆਂ ਸੱਠ ਤੋਂ ਲੈ ਕੇ ਅਤੇ ਸੱਤਰ ਮਣ ਦੇ ਵਿੱਚ ਵਿੱਚ ਨਿਕਲੀਆਂ ਹੋਣਗੀਆਂ। ਕੋਈ ਹੋਣਗੀਆਂ ਪੰਜ ਸੱਤ ਪਰਸੈਂਟ ਜਿਹੜੀਆਂ ਸੱਤਰ ਮਣ ਨਿਕਲਾਈਆਂ ਹੋਣਗੀਆਂ ਜਾਂ ਮਣ ਵੱਧ ਨਿਕਲਾਈਆਂ ਹੋਣਗੀਆਂ, ਅਤੇ ਬਹੁਤ ਕਣਕਾਂ ਇਹੋ ਜਿਹੀਆਂ ਵੀ ਹੋਣਗੀਆਂ ਜਿਹੜੀਆਂ ਸੱਠ ਮਣ ਤੋਂ ਘੱਟ ਵੀ ਚੜ੍ਹੀਆਂ ਹੋਣਗੀਆਂ।
ਅਤੇ ਕਣਕਾਂ ਦੇ ਝਾੜ ਤਾਂ ਬਾਕੀ ਕਈ ਥਾਈਂ ਨੁਕਸਾਨ ਵੀ ਹੋ ਗਏ, ਜਿਵੇਂ ਹੁਣ ਇੱਕ ਪਹਿਲਾਂ ਗੜੇ ਪਏ ਸੀ, ਹੁਣ ਵੀ ਪੈ ਗਏ, ਹੁਣ ਉੱਥੇ ਫਿਰ ਕਣਕ ਨੇ ਕੀ ਝਾੜ ਦੇਣਾ ਹੈ ਨਾ, ਉਹ ਤਾਂ ਪਰਮਾਤਮਾ ਦੇ ਵੱਸ, ਆਪਣੇ ਤਾਂ ਕੀ ਵੱਸ ਹੈ। ਅਤੇ ਪਰ ਕਣਕਾਂ ਦੇ ਝਾੜ ਬਹੁਤ ਵਧੀਆ ਬਈ। ਅਤੇ ਆਪਾਂ ਤੁਹਾਨੂੰ ਤੀਹ ਛਿਆਸੀ ਕਣਕ ਦਾ ਵੀ ਦੱਸਾਂਗੇ ਕੀ ਝਾੜ ਰਿਹਾ, ਉਹ ਵੀ ਇੱਕ ਅੱਧੇ ਦਿਨ 'ਚ ਵੱਢਣੀ ਹੈ। ਅਤੇ ਇਹ ਸੀਗਾ ਤਿੰਨ ਸੌ ਤਿੰਨ ਕਣਕ ਦਾ ਝਾੜ। ਤਿੰਨ ਸੌ ਤਿੰਨ ਕਣਕ ਦਾ ਝਾੜ ਜਾਂ ਥੋੜ੍ਹਾ ਜਿਹਾ ਜਿਵੇਂ ਵੱਧ ਝਾੜ ਜਿਹੜੀ ਦੱਸਦੇ ਆ, ਥੋੜ੍ਹੀ ਜਿਹੀ ਸਿੱਲੀ ਤੁਲ ਜਾਂਦੀ ਹੈ ਕਣਕ, ਉਹਦੇ 'ਚ ਮੋਇਸਚਰ ਦਾ ਫਰਕ ਪੈ ਜਾਂਦਾ, ਪੰਜ ਚਾਰ ਮੋਇਸਚਰ ਜ਼ਿਆਦਾ ਹੋਇਆ ਪਰਸੈਂਟ ਤਾਂ ਉਹਨਾਂ ਕੁ ਝਾੜ ਦਾ ਫਰਕ ਪੈ ਜਾਂਦਾ, ਫਿਰ ਉਹ ਜਾਣ ਸਾਰ ਕੰਡਾ ਹੀ ਹੋ ਜਾਣਾ। ਇਹੋ ਜਿਹੀਆਂ ਕਣਕਾਂ ਬਈ ਕੰਡੇ ਹੁੰਦੀਆਂ ਜਾ ਕੇ, ਅਤੇ ਉਹ ਮੋਇਸਚਰ ਦੇ ਹਿਸਾਬ ਨਾਲ ਫਿਰ ਕਾਟ ਕੱਟ ਕੇ ਤੁਲਾ ਲੈਂਦੇ ਆ। ਅਤੇ ਜੇ ਉਹਨੂੰ ਮੰਨ ਲਓ ਮੰਡੀ 'ਚ ਰੱਖਦੇ ਤਾਂ ਮੰਡੀ 'ਚ ਤਾਂ ਫਿਰ ਬਈ ਪੰਦਰਾਂ ਦਿਨ ਲੋਟ ਨਹੀਂ ਆਉਂਦਾ ਕੰਮ, ਜਿਹੜੀ ਥੋੜ੍ਹੀ ਜਿਹੀ ਸਿੱਲੀ ਹੁੰਦੀ ਜਿਹਦੇ 'ਚ ਮੋਇਸਚਰ ਜ਼ਿਆਦਾ ਹੁੰਦਾ। ਅਤੇ ਇਹ ਕਣਕਾਂ ਜਿਹੜੀਆਂ ਤਿੰਨ ਸੌ ਤਿੰਨ ਕਣਕਾਂ ਦਾ ਝਾੜ ਤਾਂ ਵਾਕਿਆ ਹੀ ਹੈਗਾ, ਪਰ ਮੌਸਮ ਸਹੀ ਮਿਲ ਜੇ ਤਾਂ। ਅਤੇ ਬਾਕੀ ਥੋੜ੍ਹਾ ਜਿਹਾ ਐਂ ਆ ਵੀ ਇਹਦਾ ਖਰਚਾ ਜਿਹੜਾ ਹੈਗਾ, ਜਿਵੇਂ ਡਾਈ ਵੀ ਇਹਦੇ 'ਚ ਡੇਢ ਗੱਟਾ ਪੈ ਜਾਂਦਾ ਅਤੇ ਮੁੜ ਕੇ ਯੂਰੀਆ ਵੀ ਜ਼ਿਆਦਾ ਪਊ, ਟਾਈਮ ਜ਼ਿਆਦਾ ਲੈਂਦੀ ਹੈ, ਲੰਮੀ ਉਮਰ ਦੀ ਹੈ ਥੋੜ੍ਹੀ ਜਿਹੀ। ਅਤੇ ਬਾਕੀ ਕੋਈ ਸਪਰੇਅ ਵੀ ਇੱਕ ਅੱਧੀ ਵੱਧ ਕਰਨੀ ਪਊਗੀ। ਅਤੇ ਪਰ ਜੇ ਸੱਤਰ ਮਣ ਝਾੜਦੀ ਆ ਬਈ, ਇਹ ਚੀਜ਼ਾਂ ਦੁਖਦੀਆਂ ਨਹੀਂ ਆ। ਬੀਜ ਤਾਂ ਆਪਾਂ ਕਹਿੰਦੇ ਵੀ ਜਿਹੜਾ ਚੰਗਾ ਲੱਗਦਾ ਨਾ ਤੁਹਾਡੇ ਏਰੀਏ 'ਚ, ਤੁਹਾਡੇ ਆਸੇ ਪਾਸੇ ਆਂਢ ਗੁਆਂਢ ਜਿਹੜਾ ਚੰਗਾ ਬੀਜ ਝੜਦਾ ਉਸ ਏਰੀਏ ਦੇ ਵਿੱਚ ਬਈ ਉੱਥੋਂ ਚੁੱਪ ਕਰਕੇ ਹੁਣ ਮੌਕਾ ਹੈ ਵੀ ਰੱਖ ਲਓ, ਕਿਉਂਕਿ ਹੁਣ ਆਪਾਂ ਨੂੰ ਪਤਾ ਕਿਹੜੀ ਕਣਕ ਕਿੰਨੀ ਕੁ ਝੜਦੀ ਆਂਢ ਗੁਆਂਢ, ਅਤੇ ਬਾਕੀ ਉਹ ਕਣਕ ਉੱਥੇ ਨਿਕਲੀ ਵੀ ਹੈ ਤੁਹਾਡੇ ਏਰੀਏ 'ਚ, ਉਸ ਪਾਣੀ ਨੂੰ ਵੀ ਮੰਨਦੀ ਹੈ, ਉਸ ਜ਼ਮੀਨ ਨੂੰ ਵੀ ਮੰਨਦੀ ਹੈ। ਕਈ ਵਾਰ ਐਂ ਹੁੰਦਾ ਆਪਾਂ ਕਿਸੇ ਭਾਰੇ ਵਾਹਣ ਦੇ ਲਿਜਾ ਕੇ ਮਾੜੇ ਵਾਹਣ 'ਚ ਬੀਜ ਦਈਏ, ਉਹ ਫਿਰ ਝਾੜ ਨਾ ਦੇਵੇ, ਫਿਰ ਉਹ ਗੱਲ ਨਹੀਂ ਬਣਦੀ। ਐਂ ਫਿਰ ਐਂ ਹੁੰਦਾ ਯਾਰ ਉਦੋਂ ਤਾਂ ਇੰਨੀ ਨਿਕਲੀ ਸੀ, ਇੱਥੇ ਇੰਨੀ ਨਿਕਲੀ। ਬੀਜ ਤਾਂ ਆਪਦੇ ਅੱਖੀਂ ਵੇਖ ਕੇ ਸਾਹਮਣੇ ਵੱਢਦੇ, ਜਿੱਥੇ ਆਪਾਂ ਨੂੰ ਚੰਗਾ ਝਾੜ ਲੱਗਦਾ ਉੱਥੇ ਚੁੱਪ ਕਰਕੇ ਰੱਖ ਲਓ ਅਤੇ ਆਉਂਦੇ ਸਾਲ ਕੰਮ ਦੇਊਗਾ। ਨਹੀਂ ਤਾਂ ਫਿਰ ਬਈ ਬਾਜ਼ਾਰੋਂ ਤਾਂ ਫਿਰ ਲੁੱਟਾਂ ਘਸੁੱਟਾਂ ਆਉਂਦੀਆਂ, ਪਤਾ ਨਹੀਂ ਕੀ ਮਿਲਣਾ, ਕੋਈ ਨਿਸਰੀ ਆਉਂਦੀ ਹੁੰਦੀ ਹੈ, ਕੋਈ ਪੱਕੀ ਖੜ੍ਹੀ ਹੁੰਦੀ ਹੈ, ਕੋਈ ਕਿਵੇਂ ਹੁੰਦੀ ਹੈ, ਅਤੇ ਫਿਰ ਉਹ ਗੱਲ ਨਹੀਂ ਬਣਦੀ, ਨਾਲ ਝਾੜ 'ਚ ਮਰਦੀ ਹੈ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।